ਪਠਾਨਕੋਟ ਵਿੱਖੇ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ ਤੇ ਅਜਿਹਾ ਹੀ ਮਾਮਲਾ ਜਿਹੜਾ ਅੱਜ ਦੇਖਣ ਨੂੰ ਮਿਲਿਆ, ਜਿੱਥੇ ਕਿ ਪਠਾਨਕੋਟ ਵਿੱਖੇ ਡਲਹੌਜ਼ੀ ਰੋਡ ਤੇ DD Son's 'ਚ ਕੰਮ ਕਰਨ ਵਾਲੇ ਇੱਕ EMPLOYEE ਦਾ ਜਿਹੜਾ ਹੈ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਤੇ ਦੱਸ ਦਈਏ, ਉੱਥੇ ਹੀ ਇਸ ਨੌਜਵਾਨ ਦਾ ਕਹਿਣਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਹੈ ਮੋਟਰਸਾਈਕਲ ਉਸਨੇ ਬਿਲਕੁਲ ਜਿਹੜਾ ਹੈ ਰੋਜ਼ਾਨਾ ਦੀ ਤਰ੍ਹਾਂ ਉਸੇ ਜਗ੍ਹਾ ਤੇ ਲਗਾਈ ਸੀ ਤੇ ਕੁਝ ਸਮੇਂ ਬਾਅਦ ਜਦੋਂ ਉਸਨੇ ਆ ਕੇ ਦੇਖਿਆ ਤਾਂ ਉਸਨੂੰ ਪਤਾ ਚੱਲਿਆ ਕਿ ਇੱਕ ਆਦਮੀ ਜਿਹੜਾ ਉੱਥੇ ਆਉਂਦਾ ਹੈ ਤੇ ਪਾਣੀ ਪੀਣ ਦੇ ਬਹਾਨੇ ਮੋਟਰਸਾਈਕਲ ਜਿਹੜਾ ਹੈ ਉਹ ਚੱਕ ਕੇ ਫਰਾਰ ਹੋ ਜਾਂਦਾ ਹੈ। ਦੱਸ ਦਈਏ, ਮੋਟਰਸਾਈਕਲ ਚੋਰੀ ਕਰਨ ਵਾਲੇ ਦੇ ਖਿਲਾਫ ਪੁਲਿਸ ਨੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਤੇ ਉੱਥੇ ਹੀ ਇਸ ਨੌਜਵਾਨ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਕਿਸ ਤਰ੍ਹਾਂ ਦੀ ਜਾਣਕਾਰੀ ਇਸਨੇ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈ, ਜਿਸ ਦੀ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤੇ ਉੱਥੇ ਹੀ DD Son's ਦੇ ਓਨਰ ਦੇ ਨਾਲ ਵੀ ਇਸ ਬਾਬਤ ਗੱਲਬਾਤ ਕੀਤੀ ਗਈ ਹੈ ਕਿ ਮੰਗ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਤੋਂ ਹੈ, ਕਿਸ ਤਰ੍ਹਾਂ ਦੇ ਨਾਲ ਚੋਰ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਓ ਦੇਖ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਓਨਰ ਦੇ ਨਾਲ ਤੇ ਜਿਸ EMPLOYEE ਦੀ ਮੋਟਰਸਾਈਕਲ ਜਿਹੜੀ ਹੈ ਚੋਰੀ ਹੋਈ ਹੈ ਉਸ ਦੇ ਨਾਲ।
ਰਵੀ ਨਾਮ ਹੈ ਮੇਰਾ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, ਅਸੀਂ ਨਾ ਇੱਥੇ DD Son's ਤੇ ਕੰਮ ਕਰਨੇ ਆ ਜੀ, ਪੈਰਾਮੋੜ 'ਚ। ਤੇ ਮੋਟਰਸਾਈਕਲ ਅਸੀਂ ਇੱਥੇ ਲਗਾਉਂਦੇ ਆ ਡੇਲੀ, ਸਾਰੇ ਮੋਟਰਸਾਈਕਲ ਲੱਗੇ ਹੋਏ ਆ, ਆਹ ਦੇਖੋ। ਤੇ ਅਸੀਂ ਰੋਜ਼ ਦੀ ਤਰ੍ਹਾਂ ਲਗਾਉਂਦੇ ਆ ਮੋਟਰਸਾਈਕਲ ਇੱਥੇ। ਪਤਾ ਨਹੀਂ ਇੱਕ ਚੋਰ ਉਚੱਕਾ ਜਿਹਾ ਆਇਆ ਤੇ ਉਹ ਇੱਥੋਂ ਮੋਟਰਸਾਈਕਲ ਪਾਣੀ ਪੀਣ ਦੇ ਬਹਾਨੇ ਆਇਆ ਟੂਟੀ ਦੇ, ਤੇ ਇੱਥੋਂ ਮੋਟਰਸਾਈਕਲ ਨੂੰ ਚਾਬੀ ਲਾਈ ਉਹਨੇ, 2 ਮਿੰਟ ਉੱਧਰ ਉੱਧਰ ਦੇਖਿਆ, ਕੋਈ ਨਹੀਂ ਇੱਥੇ ਖੜਾ, ਤੇ ਉਹ ਮੋਟਰਸਾਈਕਲ ਲੈ ਕੇ ਤੇ ਨਿਕਲ ਗਿਆ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਕੀ, ਮੇਰਾ ਮੋਟਰਸਾਈਕਲ ਚਾਹੀਦਾ ਮੈਨੂੰ, ਇਹੀ ਸੋਰਸ ਹੈਗਾ ਸਾਡਾ ਆਉਣ ਜਾਣ ਦਾ। ਅਸੀਂ ਕਿੱਥੋਂ ਲੈਣੀਆਂ ਹੋਰ ਗੱਡੀਆਂ ਜੀ? ਹਾਂਜੀ ਹਾਂਜੀ, ਕੰਪਲੇਨ ਕਰਵਾਈ ਆ ਪੁਲਿਸ ਨੂੰ।
ਪੁਲਿਸ ਵਾਲੇ ਕੀ ਕਹਿੰਦੇ?
ਪੁਲਿਸ ਵਾਲੇ ਕਹਿੰਦੇ ਕਿ ਕੋਈ ਨਹੀਂ, ਲੱਭ ਦਾਂਗੇ, ਲੱਭ ਦਾਂਗੇ। ਹਾਲੇ ਤੱਕ ਕੋਈ ਹੱਲ ਨਹੀਂ ਹੋ ਰਿਹਾ ਜੀ।
ਕੰਪਲੇਂਟ ਤੇ ਕਰਾਈ ਦੀ ਇਹਨਾਂ ਨੇ।
ਕੀ ਨਾਮ ਹੈ ਤੇ ਕੀ ਗੱਲ?
ਮੇਰਾ ਅਨਿਲ ਮਹਾਜਨ, DD Son's ਦਾ ਓਨਰ ਹੈ ਮੈਂ। ਇਹ ਮਤਲਬ ਸਾਡੇ ਪਹਿਲਾਂ ਵੀ ਚੋਰੀਆਂ ਹੋਈਆਂ ਇੱਥੇ, ਤੇ ਕਿਰਪਾ ਕਰਕੇ ਇਹੋ ਜਿਹੀ ਚੋਰੀਆਂ ਤੋਂ ਲਗਾਮ ਲਗਾਈ ਜਾਏ। ਦੇਖੋ, ਇਹੋ ਸੋਰਸ ਹੁੰਦਾ ਮੁੰਡਿਆਂ ਦਾ, ਪਤਾ ਨਹੀਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਜੋੜ ਜੋੜ ਕੇ ਵਿਚਾਰਿਆਂ ਨੇ ਮੋਟਰਸਾਈਕਲ ਖਰੀਦਿਆ ਹੁੰਦਾ, ਟਾਈਮ ਤੇ ਕਿਤੇ ਪਹੁੰਚਣਾ ਹੁੰਦਾ, ਆਉਣਾ ਜਾਣਾ ਹੁੰਦਾ। ਹੁਣ ਠੰਡ ਦੇ ਦਿਨਾਂ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਤੇ ਕਿਰਪਾ ਕਰਕੇ ਇਹ ਤੇ ਜਰਾ ਨਾ ਇਹਦੀ ਪੂਰੀ ਪਾਬੰਦੀ ਲਗਾਓ ਕਿ ਚੋਰੀਆਂ ਨਾ ਹੋਣ। ਇੱਕ ਸ਼ਹਿਰ ਪੂਰਾ ਬਿਲਕੁਲ ਮੇਨ ਰੋਡ ਦੇ ਉੱਤੇ ਦੁਕਾਨ ਹੈ, ਮੇਨ ਰੋਡ ਦੇ ਉੱਤੇ ਇਹੋ ਜਿਹੇ ਕੰਮ ਹੋ ਰਹੇ ਆ ਤੇ ਗਲੀਆਂ ਮੁਹੱਲਿਆਂ ਦਾ ਕੀ ਹਾਲ ਹੋਏਗਾ? ਕਿਰਪਾ ਕਰਕੇ ਮੇਰੀ ਇਹੋ ਹੀ ਬੇਨਤੀ ਹੈ, ਮੁੰਡੇ ਦਾ ਮੋਟਰਸਾਈਕਲ ਜਲਦੀ ਤੋਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.